ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਅੱਜ ਆਪਾਂ ਜੀ ਬੜੀ ਹੀ ਇਤਿਹਾਸਿਕ ਜਗ੍ਹਾ ਤੇ ਖਲੋਤੇ ਹਾਂ, ਜਿੱਥੇ ਕਿ ਸ਼ਹੀਦ ਅਬਦੁਲ ਹਮੀਦ ਜੀ ਨੇ ਅਮਰੀਕਾ ਦਾ ਪੈਟਰਨ ਟੈਂਕ ਤੋੜਿਆ ਸੀ, ਜੋ ਕਿ ਆਪਣੇ ਏਰੀਆ ਵਾ ਆਸਲ ਉਤਾੜ ਖੇਮਕਰਨ ਜਿਹੜੀ ਵਾਲੀ ਸੜਕ ਹੈ ਜਿਹੜੀ ਮੇਨ ਉੱਤੇ ਹੈ ਜੀ। ਸੋ ਮੇਰੀ ਰਿਕੁਐਸਟ ਹੈ ਵੀ ਕਿਤੇ ਵੀ ਇਹਨੂੰ ਲੰਘਦੇ ਜੇ ਤੇ ਇਹਨਾਂ ਚੀਜ਼ਾਂ ਨੂੰ ਜ਼ਰੂਰ ਵੇਖਿਆ ਕਰੋ, ਠੀਕ ਹੈ ਜੀ। ਮਤਲਬ ਕਿ ਪਤਾ ਲੱਗਦਾ ਹੈ ਆਪਣੇ ਸਿੰਘਾਂ ਨੇ ਕਿੰਨੀਆਂ ਕੁ ਘਾਲਣਾਂ ਘਾਲੀਆਂ, ਕਿੰਨਾ ਕੁਛ ਉਹਨਾਂ ਨੇ ਆਪਣੇ ਲਈ ਕੀਤਾ ਕਿ ਤਾਂ ਜੋ ਆਪਾਂ ਸੁਖੀ ਬੈਠੇ ਹਾਂ ਬਾਰਡਰ ਤੇ, ਠੀਕ ਹੈ ਜੀ। ਸੋ ਵੀਡੀਓ ਵੇਖੋ ਸਾਰੀ, ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਊਗੀ, ਠੀਕ ਹੈ ਜੀ। ਤੇ ਪਾਰਕ ਦਾ ਤੁਸੀਂ ਵੇਖੋ ਦ੍ਰਿਸ਼, ਪੂਰੀ ਮੇਨਟੇਨ ਕੀਤੀ ਆ। ਤੇ ਆਏ ਤੇ ਆਪਾਂ ਇੱਧਰ ਅਚਾਨਚੱਕ ਸੀ। ਸੋ ਆਪਣਾ ਮੇਰਾ ਛੋਟਾ ਵੀਰ ਵੀ, ਮਾਮੇ ਦਾ ਮੁੰਡਾ ਗੁਰਬਾਜ ਸਿੰਘ ਆਇਆ ਨਾਲ। ਇਹਨੇ ਦੱਸਿਆ ਸੀ ਆਪਾਂ ਨੂੰ ਕਿ ਵੀ ਇੱਥੇ ਗੁਰਸੇਵਕ ਸਿੰਘ ਨਾ ਕਿ ਇੱਕ ਜਗ੍ਹਾ ਹੈਗੀ ਆ ਵੀ ਆਪਣੇ ਸ਼ਹੀਦਾਂ ਸਿੰਘਾਂ ਨੇ ਮਤਲਬ ਜਿਹੜਾ ਟੈਂਕ ਤੋੜਿਆ ਸੀ, ਠੀਕ ਹੈ ਜੀ। ਸੋ ਤਾਂ ਕਰਕੇ ਆਪਾਂ ਇੱਥੇ ਖਲੋਤੇ ਹਾਂ। ਸੋ ਆਜੋ ਮਿਲਦੇ ਹਾਂ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਜੀ ਹੀ ਇਤਿਹਾਸਿਕ ਜਗ੍ਹਾ ਤੇ ਜਿੱਥੇ ਕਿ ਟੈਂਕ ਤੋੜਿਆ ਸੀ, ਜਿਹੜਾ ਕਿ ਯੂ ਐਸ ਆਰਮੀ ਵੱਲੋਂ ਹੀ ਇਤਿਹਾਸਿਕ ਜਗ੍ਹਾ ਤੇ ਜਿੱਥੇ ਕਿ ਟੈਂਕ ਤੋੜਿਆ ਸੀ, ਜਿਹੜਾ ਕਿ ਯੂ ਐਸ ਆਰਮੀ ਵੱਲੋਂ ਹੀ ਇਤਿਹਾਸਿਕ ਜਗ੍ਹਾ ਤੇ ਜਿੱਥੇ ਕਿ ਟੈਂਕ ਤੋੜਿਆ ਸੀ, ਜਿਹੜਾ ਕਿ ਯੂ ਐਸ ਆਰਮੀ ਵੱਲੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਆਪਾਂ ਖੜੇ ਹਾਂ ਜੀ ਬੜੀ ਹੀ ਇਤਿਹਾਸਿਕ ਜਗ੍ਹਾ ਤੇ ਜਿੱਥੇ ਕਿ ਟੈਂਕ ਤੋੜਿਆ ਸੀ, ਜਿਹੜਾ ਕਿ ਯੂ ਐਸ ਆਰਮੀ ਵੱਲੋਂ ਬਣਾਇਆ ਗਿਆ ਸੀ ਤੇ ਉਹਨਾਂ ਨੂੰ ਬੜਾ ਮਾਣ ਸੀ। ਉੱਨੀ ਸੌ ਬਵੰਜਾ ਦੇ ਵਿੱਚ ਉਹਨਾਂ ਨੇ ਪੀ ਜੋਰਜ ਪਤਾ ਨਹੀਂ ਪੀ ਐਸ ਐਸ ਪੈਟਰਨ ਕਰਕੇ ਆ, ਪੈਟਰਨ ਕਰਕੇ ਟੈਂਕ ਦਾ ਨਾਮ ਆ, ਤੇ ਇਹ ਬਣਾਇਆ ਸੀ ਉਹਨੇ ਯੂ ਐਸ ਏ ਦਾ ਸੀ ਕੋਈ, ਉਹਨਾਂ ਦੀ ਆਰਮੀ ਯੂਜ਼ ਕੀਤਾ ਗਿਆ ਸੀ। ਤੇ ਇੱਥੇ ਉਹ ਜਦੋਂ ਜੰਗ ਲੱਗੀ ਇੱਥੇ ਟੈਂਕ ਤੋੜਿਆ ਸੀ। ਨਾਮ ਪੜ੍ਹ ਸਕਦੇ ਹੋ ਮੇਰੇ ਖਿਆਲ ਦੇ ਨਾਲ, memorial of the C Q M H Abdul Hamid P V C. ਮੈਨੂੰ ਲੱਗਦਾ ਵੀ ਇਹਨਾਂ ਨੇ ਤੋੜਿਆ ਸੀ, ਲੱਗਦਾ ਨਹੀਂ ਆ, ਮਤਲਬ ਇਹਨਾਂ ਨੇ ਹੀ ਤੋੜਿਆ ਸੀ। ਉਹਨਾਂ ਦੀ ਯਾਦਗਾਰ 'ਚ ਇਹ ਸਾਰੀ ਬਣੀ ਹੋਈ ਹੈ ਜੀ ਪਾਰਕ। ਸੋ ਤੁਹਾਨੂੰ ਸਾਰੀ ਪਾਰਕ ਜਿਹੜੀ ਵਿਖਾਉਂਦੇ ਆ ਆਪਾਂ, ਠੀਕ ਹੈ ਜੀ। ਤੇ ਵੀਡੀਓ ਦੱਸਿਓ ਵੀ ਕਿੱਦਾਂ ਦੀ ਲੱਗੀ ਆ। ਵੈਸੇ ਮੈਂ ਸਪੈਸ਼ਲੀ ਨਹੀਂ, ਅਚਾਨਕ ਚੱਕ ਹੀ ਆਇਆ ਮੈਂ ਇੱਧਰ ਨੂੰ। ਸੋ ਮਾਣ ਹੁੰਦਾ ਇਹਨਾਂ ਚੀਜ਼ਾਂ ਨੂੰ ਵੇਖ ਕੇ ਵੀ ਜਿਹੜੀਆਂ ਚੀਜ਼ਾਂ ਤੇ ਮਾਣ ਕਰਦੀਆਂ ਨੇ ਸਰਕਾਰਾਂ ਵੀ ਇਹ ਟੁੱਟ ਨਹੀਂ ਸਕਦੀਆਂ, ਇਹ ਨਹੀਂ ਹੋ ਸਕਦੀਆਂ, ਉਹ ਸਾਰਾ ਕੁਝ ਕਰਕੇ ਵਿਖਾਇਆ।
These villages symbolize the saga of bravery in the Battle of ਅਸਲ ਆਸਲ ਉਤਾੜ। ਆਸਲ ਉਤਾੜ ਇੱਥੇ ਪਿੰਡ ਆ ਜੀ ਤੇ ਠੀਕ ਹੈ ਜੀ। ਆਹ ਵੇਖੋ ਜੀ, ਤੁਸੀਂ ਪੜ੍ਹ ਸਕਦੇ ਹੋ ਗਿਆਰਾਂ ਸਿੱਖ ਲਾਈ ਇਹਨਾਂ ਦੀ ਸੀ ਯੂਨਿਟ। ਸ਼ਹੀਦ ਹਰਪ੍ਰੀਤ ਸਿੰਘ, ਡੈਥ ਡੇਟ ਉਹਨਾਂ ਦੀ, ਡੈਥ ਨਹੀਂ, ਉਹਨਾਂ ਦੀ ਅਮਰ ਡੇਟ ਹੈ ਜੀ ਇਹਦੇ। ਠੀਕ ਹੈ ਜੀ। ਇਸ ਇਹ ਪਿੰਡ ਅਸਲ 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 ਉਤਾੜ ਦੀ ਲੜਾਈ ਦੇ ਟਾਈਮ ਬਹਾਦਰੀ ਦੇ ਵਾਸਤੇ ਨਿਸ਼ਾਨਦੇਹ ਮਾਰਕ ਕੀਤੇ ਗਏ, ਜਿੱਥੋਂ ਤੱਕ ਪੈਟਨ ਟੈਂਕ ਨੇ ਆਪਣਾ ਰਸਤਾ ਤੈਅ ਕੀਤਾ। ਭੂਰਾ ਕੋਨਾ ਪਿੰਡ ਜੀ, ਅਸਲ ਉਤਾਰ ਤੇ ਚੀਮਾ, ਭੂਰਾ, ਕਰੀਮਪੁਰ, ਅਮਰਕੋਟ, ਵਲਟੋਹਾ ਜਿਹੜਾ ਏਰੀਆ ਵਾ ਇਹ ਹੈ ਜੀ। ਤੇ ਸਾਰੇ ਸ਼ਹੀਦ ਸਿੰਘਾਂ ਦੀਆਂ ਬਣਾਈਆਂ ਗਈਆਂ ਜੀ ਯਾਦਾਂ, ਉਹਨਾਂ ਦੇ ਉੱਪਰ ਨਾਂ ਲਿਖੇ ਆ। ਤੇ ਇੱਥੇ ਤੁਹਾਨੂੰ ਵਿਖਾਉਂਦੇ ਆ ਜੀ ਆਪਾਂ ਇੱਕ ਦਰਗਾਹ ਕਹਿ ਲਓ, ਦਰਗਾਹ ਹੀ ਆ, ਹਾਂਜੀ ਦਰਗਾਹ ਬਣੀ ਹੈ ਜੀ। ਤੁਹਾਨੂੰ ਇਹਦਾ ਦਿਖਾਉਂਦੇ ਆ ਜੀ, ਮਤਲਬ ਹਿੰਦੀ 'ਚ ਲਿਖਿਆ ਵਾ, ਹਿੰਦੀ ਪੜ੍ਹਨ ਤੇ ਔਖਾ ਜਿਹਾ ਹੀ ਕੰਮ ਆਪਣੇ ਵਾਸਤੇ ਵੈਸੇ। ਉੱਨੀ ਸੌ ਪੈਂਹਠ ਕਾ ਪਤਾ ਨਹੀਂ ਜੀ, ਪੜ੍ਹ ਲਿਓ, ਆਪਾਂ ਨੂੰ ਪੜ੍ਹਨਾ ਨਹੀਂ ਹਿੰਦੀ, ਹਿੰਦੀ ਕਸੂਰ ਔਖਾ ਜਿਹਾ ਕੰਮ ਆ। ਸਤਿਆਮੇਵ ਜਯਤੇ ਉੱਨੀ ਸੌ ਪੈਂਹਠ ਕਾ ਇਹ ਨਹੀਂ ਪਤਾ ਕੀ ਹੈ ਜੀ।
ਕਮ
ਪਰਸ਼ਕਮ ਵੀਰੋਂ ਕੇ ਵੀਰੋਂ ਕੇ
ਸੰਪੂਰਨ ਕੇ।
ਨਾ ਨਾ ਸਮਰਪਣ, ਪਤਾ ਨਹੀਂ ਜੀ, ਪੜ੍ਹ ਲਿਓ, ਪਤਾ ਨਹੀਂ ਲਿਖਿਆ ਜੀ। ਤੇ ਇਹ ਹੈ ਜੀ ਦਰਗਾਹ ਇੱਥੇ ਬਣੀ ਆ।
ਤੋੜ ਕੇ ਅੱਗ ਲਾਤੀ, ਚੱਲਦੇ ਨਹੀਂ ਰਹਿਣ ਤੇ ਉਹ ਚੱਲਦੇ ਛੱਡ ਕੇ ਭੱਜ ਗਏ। ਜਦੋਂ ਇੱਕ ਟੁੱਟ ਗਿਆ ਨਾ, ਮੈਂ ਕਿਹਾ ਵੀ ਇੱਕ ਇੱਕ ਨੂੰ ਅੱਗ ਲਾਤੀ ਜੋ ਰੋਲਾ ਵੱਜਾ।
ਠੀਕ ਹੈ ਜੀ। ਪਾਰਕ ਨੂੰ ਪੂਰਾ ਮੇਨਟੇਨ ਕੀਤਾ ਗਿਆ ਵਾ, ਪੂਰੀ ਮਤਲਬ ਸਫਾਈ ਆ ਜੀ। ਪੰਛੀ ਵੀ ਬੋਲ ਰਿਹਾ, ਚਹਿ ਚਹਾਉਣ ਡਿਆ ਆ। ਥੋੜ੍ਹੇ ਦਿਨ ਪਹਿਲਾਂ ਸ਼ਰਧਾਂਜਲੀ ਵੀ ਦੇ ਕੇ ਗਏ। ਇੱਧਰ ਦੇਖੋ ਜੀ, ਮੈਂ ਕਿਹਾ ਨਾ ਆ ਮਤਲਬ ਸ਼ਰਧਾਂਜਲੀ ਵੀ ਦੇ ਕੇ ਗਏ ਆ। To known and the unknown martyrs who made supreme sacrifice for the motherland. ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਇਹ ਕਿਹੜੇ ਕਿਹੜੇ ਸ਼ਹੀਦ ਸਿੰਘਾਂ ਦੇ ਉਹਨਾਂ ਨੇ ਬਣਾਈਆਂ ਜੀ ਵੱਖੋ ਵੱਖ। ਠੀਕ ਹੈ ਜੀ। ਸ਼ਰਧਾਂਜਲੀ ਵੀ ਦੇ ਕੇ ਗਏ ਆ ਥੋੜ੍ਹੇ ਦਿਨ ਪਹਿਲਾਂ।
ਦਰਸ਼ਨ ਲੈਣ ਚਾਹੀਦਾ। ਉਹ ਡਾਕਟਰ ਉਹ ਕੁੱਤੀ ਖਾਣ ਵਾਲਾ ਬੰਦਾ ਨਾ ਕੋਈ ਜੋਗਿੰਦਰ ਕੋਈ ਉਹ ਬੰਦੇ ਫਿਰ ਵਧੀਆ ਮੇਰਾ।
ਚੌਦਾਂ ਰਾਜਪੂਤ।
ਇਹ ਕਲਾ ਕੇ ਲਾ ਲਾ।
ਇਹਨਾਂ ਤੇ ਸਾਰੇ ਨਾਂ ਲਿਖੇ ਆ ਜੀ ਆਪਣਾ ਕਿਹੜੇ ਕਿਹੜੇ ਸਿੰਘ ਆ ਤੇ ਸ਼ਹੀਦ ਸਿੰਘ ਸੀ, ਸਾਰਿਆਂ ਦੇ ਨਾਂ ਲਿਖੇ ਆ। Captain R K Kapoor, Hukam Singh lieutenant ਸੀ, ਸੈਕੰਡ ਲੈਫਟੀਨੈਂਟ ਜੇ ਪੀ ਗੌਰ, ਗ੍ਰਨੇਡਰਸ ਗ੍ਰਨੇਡ। ਇਹ ਲੈਂਗੁਏਜ ਸਾਰੀ ਮਤਲਬ ਉਹਨਾਂ ਦੀ ਲਿਖੀ ਆਰਮੀ ਵਾਲੀ, ਇਹ ਆਪਾਂ ਨੂੰ ਸਮਝ ਨਹੀਂ ਜ਼ਿਆਦਾ ਆਉਂਦੀ।
ਉਧਰ ਮੋਰਚੇ ਥੋੜੀ ਹੁੰਦੀ ਉਹ ਉਤਰਾ ਨੇ ਅਰਜੀ ਲੈ ਕੇ ਨੀਵੀਂ ਥਾਂ ਕਰਕੇ ਦੂਜਿਆਂ ਥਾਂ ਨੂੰ ਚਲਾਈ ਤੇ ਚੱਲੇ ਹੀ ਜਿਹੜੇ ਮਹਾਰਾਜ ਨੇ ਤੇ ਗੱਲ ਸਰਦਾਰ ਹੀ ਜਿਹੜਾ ਉਹ ਆਪਣੇ ਹੈਗਾ ਸੀ ਮੇਜਰ ਜਨਰਲ, ਉਹਦਾ ਸ਼ਾਇਦ ਨਾਮ ਮੈਨੂੰ ਚੇਤਾ ਭੁੱਲ ਗਿਆ, ਉਹਨਾਂ ਨਾਲ ਸੀ
ਜ਼ਰੂਰ ਲੰਘਦੇ ਟੱਪਦੇ ਇੱਥੋਂ ਹੋ ਕੇ ਜਾਇਓ ਤੇ ਆਪਣੀ ਵੀ ਸ਼ਰਧਾਂਜਲੀ ਸ਼ਹੀਦਾਂ ਸਾਹਿਬ ਨੂੰ ਦੇ ਕੇ ਜਾਣੀ ਚਾਹੀਦੀ ਆਪਾਂ ਨੂੰ।
ਉਸ ਟਾਈਮ ਤੇ ਕੈਪਟਨ ਸੀ ਨਾ ਅੰਮ੍ਰਿਤਸਰ ਤੇ ਉਹ ਇਹਨਾਂ ਦਾ ਉਧਰੋਂ ਜਵਾਬ ਦੇ ਦਿੱਤਾ ਜਾਂਦਾ ਮੈਂ ਆਪਣੇ ਅੰਮ੍ਰਿਤਸਰ ਥੋੜੀ ਉਹਨਾਂ ਦੇ ਥੱਲੇ ਤੇ ਕਰ ਦੇਣਾ, ਮਰਜ਼ੀ ਨਾਲ ਮਰ ਜਾ।
ਠੀਕ ਹੈ ਜੀ।